ਭੈਣ ਜੀ।
ਤੈਨੂੰ ਕਿ ਇੱਕ ਵਾਰ ਬਾਹਰ ਨਿਕਲ ਕੇ ਕਹਿ ਦੇ ਸਾਡੇ ਤੋਂ ਕਸੂਰ ਕੀ ਹੋਇਆ ਨਾ, ਜਿਹੜਾ ਕਸੂਰ ਹੋਇਆ ਦੱਸ ਦੇਣ।
ਨਹੀਂ, ਦੱਸਣ ਤਾਂ ਸਹੀ ਸਾਡੀ ਕਿਹੜੀ ਗਲਤੀ ਆ?
ਜਿਹੜਾ ਕਸੂਰ ਹੋਇਆ ਉਹ ਤਾਂ ਦੱਸਣ ਸਾਨੂੰ ਕੀ ਕਸੂਰ ਆ ਨਾ, ਕਿਉਂ ਕੁੜੀ ਨੂੰ ਜੇਲ੍ਹ 'ਚ ਦਿੱਤਾ ਹੋਇਆ ਤੁਸੀਂ, ਕੈਦ ਕੀਤੀ ਹੋਈ ਆ।
ਕਿਉਂ ਨਹੀਂ ਮਿਲਣ ਦੇਣਾ ਤੁਸੀਂ ਸਾਨੂੰ ਦੱਸੋ।
ਇਹਨੂੰ ਆਜ਼ਾਦ ਕਰੋ ਮੇਰੇ ਪੁੱਤ ਨੂੰ।
ਹਾਂ,
ਮੇਰੀ ਧੀ ਸੋਨੇ ਵਰਗੀ ਆ, ਫੁੱਲਾਂ ਵਰਗੀ ਮੇਰੀ ਧੀ, ਤੁਸੀਂ ਐਦਾਂ ਕੌਡੀਓਂ ਖੋਟੀ ਕਰਕੇ ਅੰਦਰ ਕੈਦ 'ਚ ਕਰ ਰੱਖੀ ਆ। ਦੁਨੀਆ ਸਾਰੀ ਆਜ਼ਾਦ ਹੋ ਗਈ, ਇਹ ਕਿਹੜੇ ਮੁਲਕ ਦੀ ਸਜ਼ਾ ਹੈਗੀ ਜਿਹੜੀ ਤੁਸੀਂ ਇਹ ਸਾਨੂੰ ਇੰਨੀ ਸਜ਼ਾ ਦਿੱਤੀ ਹੋਈ ਆ ਤੁਸੀਂ?
ਕੈਦ ਹੀ ਕੀਤਾ ਤੁਸੀਂ ਉਹਨੂੰ, ਬਾਹਰ ਤਾਂ ਕੱਢੋ।
ਮੂੰਹੋਂ ਮੰਗ ਮੰਗ ਕੇ ਤੁਸੀਂ ਸੋਨਾ ਪਵਾ ਲਿਆ।
ਸੁੱਖੀ।
ਕੀ ਗੱਲ ਤੇ ਮੇਰੀ ਸੋਨੇ ਤੋਂ ਘੱਟ ਸੀਗੀ? ਥੱਬਾ ਸੋਨੇ ਦਾ ਪਵਾ ਲਿਆ ਛੇਆਂ ਸੱਤਾਂ ਜਣਿਆਂ ਨੂੰ ਤੁਸੀਂ। ਰੱਖ ਦੇ ਇੱਥੇ ਮੇਰਾ ਸੋਨਾ ਭੈਣ ਜੀ, ਮੈਂ ਤੇਰੇ ਮੂਹਰੇ ਮਿੰਨਤ ਕਰਦੀ ਆ, ਮੇਰਾ ਸੋਨਾ ਰੱਖ ਦੇ। ਬਾਹਰ ਨਿਕਲ, ਮੇਰੇ ਮੱਥੇ ਲੱਗ ਇੱਕ ਵਾਰੀ, ਤੂੰ ਆਪਦੀ ਸ਼ਕਲ ਤਾਂ ਦਿਖਾ, ਨਾਲੇ ਸਾਡੀ ਦੇਖ, ਅਸੀਂ ਜਿੱਦਾਂ ਦੀਆਂ ਸ਼ਕਲਾਂ ਸਾਡੀਆਂ ਬਣ ਗਈਆਂ, ਅਸੀਂ ਉਦੋਂ ਕਿੱਦਾਂ ਦੇ ਸੀ ਤੇ ਹੁਣ ਕਿੱਦਾਂ ਦੇ ਸਾਨੂੰ ਕਰ ਰੱਖਿਆ।
ਹੂੰ
ਸਾਨੂੰ ਟੈਨਸ਼ਨਾਂ 'ਚ ਪਾਇਆ ਹੋਇਆ ਤੁਸੀਂ, ਡਾਕਟਰਾਂ ਜੋਗੇ ਕਰ ਦਿੱਤਾ ਸਾਨੂੰ।
ਹੂੰ
ਅਸੀਂ ਜਿਹੜੇ ਕਦੇ ਡਾਕਟਰ ਦੇ ਦੁਕਾਨ ਨਹੀਂ ਸੀ ਜਾ ਕੇ ਦੇਖੀ, ਅਸੀਂ ਡਾਕਟਰ ਹੀ ਨਹੀਂ ਛੱਡਿਆ ਹੁਣ ਕੋਈ, ਸਾਨੂੰ ਸਮਝ ਹੀ ਨਹੀਂ ਆਉਂਦੀ ਸਾਡੇ ਦੁੱਖ ਕੀ ਆ।
ਹੂੰ। ਬਿਮਾਰੀਆਂ ਨਹੀਂ ਲੱਭਦੀਆਂ, ਇਦਾਂ ਦਾ ਹੋ ਗਿਆ।
ਇੱਦਾਂ ਦੇ ਕਰ ਰੱਖਿਆ ਤੁਸੀਂ ਸਾਨੂੰ।
ਹਾਂ,
ਐਡੀ ਸਜ਼ਾ ਮੇਰੇ ਪੁੱਤ ਨੂੰ ਦਿੱਤੀ, ਮੇਰੀ ਧੀ ਨੂੰ ਇੰਨੀ ਸਜ਼ਾ ਦੇਤੀ ਤੁਸੀਂ।
ਕਮਲੇ ਕਰ ਦਿੱਤਾ ਕਿ ਸਾਨੂੰ ਤੇਰਾ ਕਮਲੇ ਕੀਤਾ ਹੋਇਆ।
ਇਹਨੂੰ ਆਜ਼ਾਦ ਕਰੋ, ਮੇਰੀ ਧੀ ਨੂੰ ਆਜ਼ਾਦ ਕਰੋ।
ਹੂੰ
ਦੁਨੀਆ ਆਜ਼ਾਦ ਹੋ ਗਈ, ਦੁਨੀਆ ਚੰਦ ਤਾਰਿਆਂ 'ਤੇ ਪਹੁੰਚ ਗਈ, ਤੁਸੀਂ ਅੰਦਰ ਜੇਲ੍ਹ 'ਚ ਤਾੜ ਦਿੱਤੀ ਮੇਰੀ ਧੀ। ਇਹ ਕਿਹੜੀ ਸਜ਼ਾ? ਇਹਨੇ ਕੀ ਜਨਮ ਵਿੱਚ, ਕਿਸੇ ਕਿਹੜੇ ਜਨਮ ਵਿੱਚ ਪਿਛਲੇ 'ਚ ਕਰਮ ਮਾੜੇ ਕਰਿਆ ਸੀ ਕਿ ਹੁਣ ਕਰ ਲਏ ਇਹਨੇ? ਕਿਹੜਾ ਪਿਓ ਬਲਾਤਕਾਰੀ ਆ? ਤੁਸੀਂ ਥਾਣੇ ਲਿਖ ਕੇ ਦਿੱਤਾ ਪਿਓ ਬਲਾਤਕਾਰੀ ਆ, ਮੈਨੂੰ ਸਾਹਮਣੇ ਹੋ ਕੇ ਦੱਸੋ ਤਾਂ।
ਹੂੰ।
ਕਿਹੜਾ ਅੱਜ ਤੱਕ ਪਿਓ ਨੇ, ਅੱਜ ਤੱਕ ਇਹਨੇ ਪਿਓ ਨੂੰ ਇਹ ਬਲਾਤਕਾਰੀ ਸੀ ਤੇ ਤੁਹਾਡੀ ਵੇਟ ਕਰਨੀ ਸੀ ਮੇਰਾ ਵਿਆਹ ਹੋਵੇ ਟੋਨੀ ਨਾਲ ਤੇ ਮੈਂ ਇਹਨਾਂ ਦੇ ਜਾ ਕੇ ਤੇ ਉੱਥੋਂ ਥਾਣੇ ਠਾਣੀ ਕਰੂੰਗੀ।
ਹਾਂ, ਪਿਓ ਨੂੰ ਬੁਲਾ। ਹੂੰ।
ਇਹ ਤੁਹਾਡੀ ਵੇਟ ਕਰਦੀ ਸੀਗੀ। ਜਦੋਂ ਪਿਓ ਨੇ ਬਲਾਤਕਾਰ ਕੀਤਾ ਸੀ ਉਦੋਂ ਇਹ ਥਾਣੇ ਜਾਂਦੀ, ਪਿੰਡ ਦੇ ਸਰਪੰਚ ਨੂੰ ਦੱਸਦੀ, ਮਾਮੇ ਮਾਸੀਆਂ ਨੂੰ ਦੱਸਦੀ, 50 ਇਹਦੀਆਂ ਮਾਸੀਆਂ, ਪਿੰਡ ਸਾਰਾ ਵੱਸਦਾ, ਕਿਸੇ ਨੂੰ ਦੱਸਿਆ ਹੀ ਨਾ ਪਿੰਡ ਹੈਂ। ਇਹ ਤੁਹਾਡੀ ਇੰਤਜ਼ਾਰ ਕਰਦੀ ਸੀ ਵੀ ਮੈਂ ਇਹਨਾਂ ਨਾਲ ਲਾਵਾਂ ਫੇਰੇ ਲਵਾਂ ਤੇ ਉੱਥੋਂ ਜਾ ਕੇ ਇਹਨਾਂ ਨੂੰ ਬਦਨਾਮ ਕਰਾਂ ਆਪਦੇ ਮਾਂ ਪਿਓ ਨੂੰ।
ਹੋਰ ਕੀ ਆ,
ਦੁਨੀਆ 'ਤੇ ਇਨਸਾਨ ਤਾਂ ਬਹੁਤ ਵੱਡੇ ਵੱਡੇ ਆ, ਐਦਾਂ ਦੇ ਮੈਂ ਕਹਿੰਦੀ ਹੱਦ ਹੀ ਕਰ ਦਿੱਤੀ ਤੁਸੀਂ ਤਾਂ।
ਪਰ ਇਦਾਂ ਦੇ ਨਹੀਂ ਦੇਖਣੇ ਅਸੀਂ। ਹਾਂ,
ਇੰਨੀ ਵੀ ਕਿਤੇ ਇੰਨੀ ਸਜ਼ਾ ਮਾਂ ਪਿਓ ਨੂੰ ਹੈਂ। ਕੋਠਿਆਂ 'ਤੇ ਚੜ੍ਹ ਕੇ ਫਿਲਮਾਂ ਬਣਾਉਂਦੇ ਆ, ਪਿੱਛੇ ਲੱਗ ਜਾਂਦੇ ਆ, ਕੋਲਿਆਂ ਨਾਲ ਲੱਗ ਜਾਂਦੇ ਆ, ਕੋਈ ਕਿਤੇ ਲੱਗ ਕੇ ਸਾਡੀਆਂ ਫਿਲਮਾਂ ਬਣਾਈ ਜਾਂਦਾ।
ਵੀ ਤੁਸੀਂ ਕਮ ਸੇ ਕਮ ਮਿਲਣ
ਐਸੀ ਕੋਈ ਕਦੇ ਕੈਦ ਕੱਟੀ ਆ? ਐਸੀ ਕੋਈ ਗੁਨਾਹ ਕੀਤਾ?
ਧੀ ਦਿੱਤੀ ਤੁਹਾਨੂੰ।
ਧੀ ਦੇ ਕੇ ਫੁੱਲਾਂ ਵਰਗੀ ਤੁਹਾਨੂੰ, ਇੰਨੀ ਸੋਨੇ ਵਰਗੀ ਧੀ ਦੇਤੀ ਤੁਹਾਨੂੰ ਤੁਸੀਂ।
ਹਾਂ, ਇਹ ਗੁਨਾਹ ਵਾ ਜਿਹੜੀ ਧੀ ਦੇ ਦਿੱਤੀ।
ਕਦੇ ਤੁਸੀਂ ਕਬਾੜੀਏ ਨੂੰ ਕਹਿੰਦੇ ਆ ਵੀ ਤੁਸੀਂ ਕਬਾੜੀਏ ਨੂੰ ਮਾਂ ਕੁੜੀ ਦੀ ਕਹਿ ਕੇ ਗਈ, ਸਾਡੀ ਕੁੜੀ ਦਾ ਖਿਆਲ ਰੱਖੀਂ। ਅਸੀਂ ਕਿਸੇ ਕਬਾੜੀਏ ਨੂੰ ਜਾਣਦੇ? ਤੁਸੀਂ ਕਿਹੜੀਆਂ ਗੱਲਾਂ ਕਰਨ ਡਏ ਆ? ਤੁਸੀਂ ਕੀ ਕੀ ਬੋਲੀ ਜਾਂਦੇ ਆ? ਉਹ ਕਬਾੜੀਆ ਵਿਚਾਰਾ ਕਹਿੰਦਾ, ਭੈਣ ਜੀ, ਮੈਂ ਤਾਂ ਤੁਹਾਨੂੰ ਦੇਖਿਆ ਹੀ ਪਹਿਲੀ ਵਾਰ ਆ, ਮੈਨੂੰ ਤਾਂ ਤੁਸੀਂ ਟੱਕਰੇ ਹੀ ਨਹੀਂ, ਤੇ ਮੈਨੂੰ ਕੀ ਕਹਿ ਕੇ ਗਏ ਆ? ਹੈਂ, ਤੁਸੀਂ ਕੀ ਬਣਾਵਟੀ ਗੱਲਾਂ ਬਣਾਈ ਜਾਂਦੇ ਆ? ਮਹਾਰਾਜ ਦੇ ਮੂਹਰੇ ਬੈਠੋ, ਆਜੋ ਚੱਲੀਏ। ਮੈਂ ਮਹਾਰਾਜ ਦੇ ਮੂਹਰੇ ਧੀ ਦਾ ਪੱਲਾ ਫੜਾਇਆ ਤੁਹਾਨੂੰ, ਆਜੋ ਚੱਲੀਏ, ਮਹਾਰਾਜ ਦੇ ਮੂਹਰੇ ਬੈਠੀਏ। ਖੋਲ੍ਹ ਤਾਂ ਸਹੀ ਇੱਕ ਵਾਰੀ, ਇੱਕ ਵਾਰੀ ਮੇਰੀ ਵੱਡੀ ਭੈਣ ਬਣ ਕੇ ਦਰਵਾਜ਼ਾ ਖੋਲ੍ਹ। ਸਾਡੀ ਮਿੰਨਤ ਆ ਤੇਰੇ ਅੱਗੇ। ਮੈਂ ਮਿੰਨਤ ਕਰਦੀ ਆ, ਮੈਂ ਪੈਰੀਂ ਹੱਥ ਲਾ ਦਿੰਨੀ ਆ, ਹੋਰ ਦੱਸ। ਮੈਂ ਮਹਾਰਾਜ ਤੋਂ ਬਗੈਰ ਕਿਸੇ ਦੇ ਪੈਰੀਂ ਹੱਥ ਨਹੀਂ ਲਾਇਆ ਸੀ, ਮੈਂ ਤੇਰੇ ਪੈਰੀਂ ਹੱਥ ਲਾ ਦਿੰਨੀ ਆ, ਮੇਰੀ ਧੀ ਨੂੰ ਆਜ਼ਾਦ ਕਰ ਦੇ ਵੀ ਮਿਲ ਲਾ ਮਾਂ ਪਿਓ ਨੂੰ। ਇਹ ਕੁੰਡੇ ਲਾ ਕੇ ਕਿੰਨਾ ਚਿਰ ਕੁੰਡੇ ਲਾ ਲੂੰਗੀ? ਅਸੀਂ ਤਾਂ ਮਰ ਜਾਣਾ, ਅੱਜ ਨਹੀਂ ਕੱਲ੍ਹ ਮਰ ਜਾਂਗੇ। ਸਾਡੀ ਧੀ ਨੂੰ ਕਦੋਂ ਆਜ਼ਾਦ ਕਰੇਂਗੀ ਤੂੰ? ਸਾਡੀ ਧੀ ਨੂੰ ਆਜ਼ਾਦ ਕਰ ਦੇ। ਅੰਦਰ ਤਾੜੀ ਹੋਈ ਆ ਤੂੰ, ਬਾਹਰ ਨਿਕਲ, ਆ ਜਾ ਚੱਲੀਏ ਗੁਰਦੁਆਰੇ, ਆ ਜਾ ਗੁਰਦੁਆਰੇ ਬਹਿ ਕੇ ਦੋ ਗੱਲਾਂ ਕਰ ਲਈਏ। ਰੱਬ ਰੱਬ ਕਰਨ ਵਾਲੀਆਂ ਰੂਹਾਂ ਤੇ ਤੁਸੀਂ ਕਿੱਦਾਂ ਰੋਲ ਰੱਖਿਆ ਸਾਨੂੰ। ਕਦੇ ਤੁਸੀਂ ਕਹਿੰਦੇ ਸਾਡਾ ਬੰਦਾ ਮਾਰਤਾ, ਕਦੇ ਕੁਛ ਕਰਤਾ। ਦੱਸੋ, ਉਹ ਤਰਨ ਤਾਰਨ ਜਾ ਕੇ ਮੁੱਕਿਆ ਵਿਚਾਰਾ, ਅਸੀਂ ਉਹਨੂੰ ਵਿਚਾਰੇ ਨੂੰ ਅਸੀਂ ਜਾਣਦੇ ਨਹੀਂ, ਬੁੱਝਦੇ ਨਹੀਂ, ਤੇ ਤੁਸੀਂ ਉਹ ਵੀ ਸਾਡੇ ਨਾਲ ਲੈ ਤਾ। ਅਸੀਂ ਉਹਦੇ ਨਾਲ ਸਾਡੀ ਕੀ ਦੁਸ਼ਮਣੀ ਸੀਗੀ? ਕੀ ਕੀ ਮੂੰਹ ਆਇਆ ਜੋ ਬੋਲੀ ਜਾਂਦੀ ਆ ਅੰਦਰ ਬੈਠੀ। ਬਾਹਰ ਨਿਕਲ ਕੇ ਤੂੰ ਗੱਲ ਤਾਂ ਕਰ। ਇੰਨਾ ਨਹੀਂ ਉਹ ਸਜ਼ਾ ਦੇਈਦੀ ਹੁੰਦੀ ਕਿਸੇ ਦੀ ਧੀ ਪੁੱਤ ਨੂੰ। ਇੰਨੀ ਧੀ ਨੂੰ ਦੇਸ ਨਿਕਾਲਾ ਦੇ ਦਿੱਤਾ ਤੂੰ ਸਾਡੀ ਨੂੰ। ਮੇਰੀ ਫੁੱਲਾਂ ਵਾਂਗੂ ਪਾਲੀ ਹੋਈ ਧੀ, ਇਹਨੂੰ ਕਿਤੇ ਕੁਛ ਨਹੀਂ ਸੀ ਕਦੇ ਕਿਹੋ ਜਿਹੀ ਇਹੋ ਜਿਹੀ ਗਾ। ਦੇਖੋ ਸਾਰੇ ਪਾਸੇ ਕਿਤੇ ਉਹਦਾ ਸਾਹ ਨਹੀਂ ਨਿਕਲਦਾ, ਕਿੱਦਾਂ ਕੈਦ ਕੀਤੀ ਹੋਈ ਆ। ਆਹ ਦੇਖੋ ਆਹ, ਹੈਂ?
ਸਭ ਕੁਝ ਬੰਦ ਕੀਤਾ ਹੋਇਆ।
ਕਿੱਦਾਂ ਕੈਦ ਕੀਤੀ ਹੋਈ ਮੇਰੀ ਧੀ ਸੋਨੇ ਵਰਗੀ। ਉੱਦਣ ਸਾਰੇ ਇੱਦਾਂ ਸੀ, ਇੱਦਾਂ ਸੀ, ਹੁਣ ਕੁਛ ਵੀ ਨਹੀਂ ਇੱਥੇ।
ਹੁਣ ਬਸ ਕੇ।
ਦੁਨੀਆ ਆਜ਼ਾਦ ਹੋ ਗਈ ਹੈ, ਸਾਰੇ ਲੋਕ ਬਾਹਰ ਨਿਕਲਦੇ, ਸਾਰੀ ਦੁਨੀਆ ਬਾਹਰ, ਇਹਨਾਂ ਦਾ ਸਾਰਾ ਟੱਬਰ ਬਾਹਰ ਬਾਜ਼ਾਰ 'ਚ ਫਿਰਦਾ ਹੁੰਦਾ, ਇੱਕ ਮੇਰੀ ਧੀ ਨਹੀਂ ਹੁੰਦੀ ਗੀ ਉੱਥੇ। ਹੈਂ?
ਉਹਨੇ ਅੰਦਰ ਬੰਨ੍ਹ ਕੇ ਰੱਖਿਆ ਹੋਇਆ ਹੋਰ।